ਮੈਨੂੰ ਲੱਗਦਾ ਹਿਸਟਰੀ 'ਚ, ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਕਿ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਉਣ ਦੀ ਕੋਸ਼ਿਸ਼ ਕੀਤੀ BharatBhushanAshu। Congress ਦਾ ਰਾਜ ਹੋਵੇ ਪੁਰਾਣਾ ਤੇ ਉਹਦੇ ਵਿੱਚੋਂ ਰਿਕਾਰਡ ਹੀ ਗਾਇਬ ਹੋ ਜਾਵੇ। ਇਹਦੇ 'ਚ ਤਾਂ ਸਾਡੀ ਨਿਗਾਹ ਦੇ ਵਿੱਚ ਇਹ ਵੀ ਆਇਆ ਕਿ ਰਿਕਾਰਡ ਦੀ ਐਮਬੈਜ਼ਲਮੈਂਟ ਹੋਈ ਹੈ, ਪੁਰਾਣਾ ਰਿਕਾਰਡ ਹੀ ਨਹੀਂ ਕਹਿੰਦੇ ਲੱਭ ਰਿਹਾ ਸਕੂਲ ਦਾ। ਤੇ ਜਦੋਂ ਸਾਰਿਆਂ ਨੂੰ ਪੁੱਛਿਆ ਰਿਕਾਰਡ ਕਿੱਥੇ ਹੈ, ਪਤਾ ਕਰਵਾਇਆ, ਉਹ ਇੱਕ ਦੂਜੇ ਦੇ ਉੱਤੇ ਸਿੱਟ ਰਹੇ ਨੇ। ਉਹ ਕਹਿੰਦਾ ਜੀ ਮੈਨੂੰ ਨਹੀਂ ਪਤਾ, ਇਹਨੂੰ ਪਤਾ, ਇਹਨੂੰ ਨਹੀਂ ਪਤਾ, ਇਹਨੂੰ ਪਤਾ। ਇਹ ਜੋ ਦਿਖ ਰਿਹਾ ਇਹ ਉਹ ਮਾਮਲਾ ਨਹੀਂ, ਇਹ ਇਸ ਤੋਂ ਵੀ ਬਹੁਤ ਵੱਡਾ ਮਾਮਲਾ ਹੈ। ਵੱਡੇ ਵੱਡੇ ਮਗਰਮੱਛ ਇਹਦੇ 'ਚ ਲਿਪਟ ਜਾਣੇ ਨੇ ਔਰ ਇਹਦੀ ਜਿਹੜੇ ਤਾਰ ਨੇ ਇਹ ਮੈਨੂੰ ਲੱਗਦਾ ਕਾਂਗਰਸ ਦੇ ਕਈ ਵੱਡੇ ਲੀਡਰਾਂ ਨਾਲ ਜਾ ਕੇ ਜੁੜਨਗੇ। ਸੋ ਕਾਂਗਰਸ ਦੀ ਸਰਕਾਰ ਦੇ ਵਿੱਚ ਜੇ ਰਿਕਾਰਡ ਦੀ ਐਮਬੈਜ਼ਲਮੈਂਟ ਹੋਈ ਹੈ, ਛੱਡਾਂਗੇ ਨਹੀਂ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਛੱਡਾਂਗੇ। BharatBhushanAshu ਨੇ ਆਪਣੇ ਯਾਰ ਵਿਜੀਲੈਂਸ ਦੇ ਐਸਐਸਪੀ ਨਾਲ ਗੱਲ ਕੀਤੀ ਔਰ ਉਹਨੂੰ ਕਹਿੰਦਾ ਵੀ ਦੇਖ, ਮੈਨੂੰ ਬਚਾਉਣ ਦਾ ਇੱਕੋ ਤਰੀਕਾ ਹੈ ਕਿ ਤੂੰ ਮੇਰਾ ਕਲਾਸ ਫੈਲੋ ਹੈ, ਮੇਰੇ ਨਾਲ ਪੜ੍ਹੇ ਹੈ, ਮੈਨੂੰ ਇੱਕ ਸੰਮਨ ਜਾਰੀ ਕਰ ਦੇ, ਮੈਂ ਇੱਕ ਤੀਰ ਨਾਲ ਦੋ ਨਿਸ਼ਾਨੇ ਖੇਲ ਦੂੰਗਾ। ਤਾਂ ਜਦ ਪਾਇਆ ਗਿਆ ਕਿ ਐਸਐਸਪੀ ਯਾਰ ਹੈ ਤੇ ਆਪਸ 'ਚ ਬੈਠ ਕੇ ਇਹਨਾਂ ਨੇ ਉਹਨੂੰ ਫਾਇਦਾ ਪਹੁੰਚਾਉਣ ਦੀ ਤੇ ਇਸ ਘੁਟਾਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਇਮੀਡੀਏਟਲੀ ਉਸ ਐਸਐਸਪੀ ਤੇ ਕਾਰਵਾਈ ਕਰਦੇ ਹੋਏ ਉਸ ਐਸਐਸਪੀ ਨੂੰ ਸਸਪੈਂਡ ਕੀਤਾ।